ਚਉਪਈ। ਸੁਨ ਭੂਪਤਿ ਇਕ ਕਥਾ ਬਚਿੱਤਰ, ਜਿਹ ਵਿਧ ਕੀਏ ਇਕ ਨਾਰ ਚਰਿੱਤਰ। Gulo ਇਕ ਖਤਰਾਣੀ ਆਹੀ, ਜੇਠ ਮੱਲ ਛਤਰੀ ਕਹ ਵਿਆਹੀ। ਤਾ ਕੋ ਔਰ ਪੁਰਖ ਇਕ ਭਾਇਓ, ਨਿਜ ਪਤਿ ਸੇਤੀ ਹੇਤ ਭੁਲਾਇਓ। ਰਹਿਣ ਦਿਵਸ ਤੇ ਧਾਮ ਬੁਲਾਵੈ, ਕਾਮ ਭੋਗ ਤਿਨ ਸਾਥ ਕਮਾਵੈ। ਇਕ ਦਿਨ ਸੁਧ ਤਾ ਕੇ ਪਤਿ ਪਾਈ, ਬਹੁ ਵਿਧ ਤਾ ਸੰਗ ਕਰੀ ਲੜਾਈ। ਅਨਕ ਕਰੀ ਜੂਤਨ ਕੀ ਮਾਰਾ, ਤਬ ਤਿਨ ਇਹ ਵਿਧ ਚਰਿਤ ਵਿਚਾਰਾ। ਤਾ ਦਿਨ ਤੇ ਨਿਜ ਪਤਿ ਕੋ ਤਿਆਗੀ, ਸਾਥ ਫਕੀਰਨ ਕੇ ਅਨੁਰਾਗੀ। ਵਾਹੇ ਅਤਿਥ ਕਰ ਕੈ ਸੰਗ ਲੀਨਾ, ਔਰੈ ਦੇਸ ਪਿਆਨਾ ਕੀਨਾ। ਜਿਹ ਜੇ ਦੇਸ ਆਪ ਪਗ ਧਾਰੈ, ਤਹੀਂ ਤਹੀਂ ਵਹ ਸੰਗ ਸਿਧਾਰੈ। ਔਰ ਪੁਰਖ ਤੇ ਅਤਿਥ ਪਛਾਨੈ, ਤ੍ਰਿਆ ਚਰਿਤ੍ਰ ਨਾ ਕੋਈ ਜਾਣੈ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤਿੰਨ ਸੌ ਬਾਸਠ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।